ਹੜ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਗਰਾਊਂਡ ਲੈਵਲ ਦੇ ਉੱਤੇ ਉਤਰਿਆ ਹੋਇਆ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਆਪ ਵੱਖ-ਵੱਖ ਜਗ੍ਹਾ ਤੇ ਜਾ ਕੇ ਜਿਹੜੇ ਕਿ ਲਗਾਤਾਰ ਦੌਰੇ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਉਹਨਾਂ ਨੂੰ ਹੁਣ ਫਿਰ ਤੋਂ ਜਿਹੜਾ ਕਿ ਸੰਗਤ ਦੇ ਵੱਲੋਂ ਜਿਹੜਾ ਕਿ ਖੜਾਇਆ ਗਿਆ, ਘੇਰਿਆ ਗਿਆ ਤੇ ਉੱਥੇ ਉਹਨਾਂ ਨੇ ਕਿਹਾ ਹੈ ਕਿ ਸਰਦਾਰ ਜੀ ਸੁਖਬੀਰ ਸਿੰਘ ਬਾਦਲ ਜੀ, ਤੁਹਾਡੀ ਸਰਕਾਰ ਆਉਣੀ ਚਾਹੀਦੀ ਹੈ ਤੇ ਹੁਣ ਸਾਨੂੰ ਬਿੱਲ ਵੀ ਜਿਹੜੇ ਕਿ ਬਹੁਤ ਜ਼ਿਆਦਾ ਆ ਗਏ ਨੇ ਤੇ ਅਸੀਂ ਤੁਹਾਡੀ ਸਰਕਾਰ ਨੂੰ ਤਰਸ ਰਹੇ ਹਾਂ। ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਭਰੋਸਾ ਦਿਵਾਇਆ ਹੈ। ਹੜ੍ਹਾਂ ਨੂੰ ਲੈ ਕੇ ਦੱਸੀਏ ਕਿ ਪੰਜਾਬ ਪੂਰੀ ਭਾਰੀ ਮਾਰ ਝੱਲ ਰਿਹਾ ਹੈ ਤੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ। ਲੱਖਾਂ ਦਾ ਜਿਹੜਾ ਕਿ ਦੂਜੇ ਪਾਸੇ ਡੀਜ਼ਲ ਹੈ ਜਿਹੜਾ ਕਿ ਵੰਡਿਆ ਜਾ ਰਿਹਾ ਹੈ ਤੇ ਜਿਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੰਜਾਬੀਆਂ ਦੀ ਜਿਹੜੀ ਕਿ ਮਦਦ ਕੀਤੀ ਜਾ ਰਹੀ ਹੈ। ਤੇ ਹੁਣ ਉੱਥੇ ਇੱਕ ਅਜਿਹੀ ਤਸਵੀਰ, ਅਜਿਹੀ ਵੀਡੀਓ ਜਿਹੜੀ ਕਿ ਪਾਈ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ ਉਦੋਂ ਸਾਨੂੰ ਕੋਈ ਵੀ ਅਜਿਹੀ ਦਿੱਕਤਾਂ ਨਹੀਂ ਆਈਆਂ ਸੀ ਤੇ ਅੱਜ ਅਸੀਂ ਤੁਹਾਡੀ ਸਰਕਾਰ ਨੂੰ ਤਰਸ ਰਹੇ ਹਾਂ। ਤੇ ਜਿਸ ਤੋਂ ਬਾਅਦ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਕਿ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰਕਾਰ ਦੇ ਵਿੱਚ, ਅਕਾਲੀ ਦਲ ਬਾਦਲ ਦੇ ਵਿੱਚ ਮਹਾਨ ਵਰਕਰ ਨੂੰ ਸਨਮਾਨ ਮਿਲਿਆ। ਹੋਰ ਕਿਸੇ ਵਰਕਰ ਕਿਸੇ ਵੀ ਸਰਕਾਰ ਦੇ ਵਿੱਚ ਕੋਈ ਸਨਮਾਨ ਨਹੀਂ ਮਿਲਦਾ। ਅਸੀਂ ਚਾਹੁੰਦੇ ਤੁਸੀਂ ਦੁਬਾਰਾ ਫੇਰ ਆਓ, ਸਾਡੀ ਇੱਜ਼ਤ ਬਣੇ, ਸਾਡੇ ਵਾਰਡ ਦੇ ਕੰਮ ਰੁਕੇ ਉਹ ਬਣਨ ਤੇ ਸਾਨੂੰ ਜੋ ਸਹੂਲਤਾਂ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ, ਸਾਨੂੰ ਉਹ ਮਿਲਣ। ਕਣਕ ਸਾਡੀ ਬੰਦ ਹੋ ਰਹੀ ਹੈ, ਰਾਸ਼ਨ ਕਾਰਡ ਸਾਡੇ ਕੱਟੇ ਜਾ ਰਹੇ ਹੈ, ਆਧਾਰ ਕਾਰਡ ਸਾਡੇ ਕੱਟੇ ਜਾ ਰਹੇ ਹੈ।
ਸਾਰੇ ਬੰਦ।
ਇਹਨਾਂ ਸਰਕਾਰਾਂ ਤੋਂ ਅਸੀਂ ਬਹੁਤ ਦੁਖੀ ਹੈ, ਇੰਨੇ ਦੁਖੀ ਹੈ ਕਿ ਹੁਣ ਫਾਹਾ ਖਾਣ ਨੂੰ ਜੀ ਕਰਦਾ ਹੈਗਾ।
ਸਰਦਾਰ ਬਨਵਾਰੀ ਜੀ।
ਅਕਾਲੀ ਦਲ ਬਾਦਲ ਜਿੰਦਾਬਾਦ। ਅਸੀਂ ਲੈ ਕੇ ਆਵਾਂਗੇ।
1,22,000 ਰੁਪਏ ਬਿੱਲ ਆਇਆ ਮੇਰੇ ਤੇ ਬਿਜਲੀ ਦਾ ਬਿੱਲ 1,22,000 ਰੁਪਏ ਜੀ। ਤੇ ਉਸ ਤੋਂ ਬਾਅਦ ਮੇਰੇ ਕੁੜੀ ਬਿਮਾਰ ਹੁੰਦੀ ਹੈ ਤੇ ਅਸੀਂ ਥੋੜੀ ਕੁੰਡੀ ਲਾ ਰਹੀ, ਚਲ ਕੁੰਡੀ ਮੇਰੀ ਘਰੇ ਵੇ, ਉਹਨਾਂ ਨੇ 1,69,000 ਰੁਪਏ ਜੁਰਮਾਨਾ ਪੈਸਾ ਹੋ ਗਏ 3 ਲੱਖ ਜੀ। ਹਾਂਜੀ।
ਤੁਹਾਡੀ ਸਰਕਾਰ ਦੇ ਵਿੱਚ ਸਾਨੂੰ ਯੂਨਿਟਾਂ ਮਾਫ ਹੈਗੀਆਂ ਸੀ।
ਅੱਜ ਬਹੁਤ ਤੰਗ ਹੋਏ ਪਏ ਜੀ, ਬਹੁਤ ਜ਼ਿਆਦਾ। ਦੋਨੋਂ ਜੀ ਹੈਂਡੀਕੈਪ ਜੀ।
ਦੁਖੀ ਕਰਤਾ, ਹੁਣ ਕੀ ਕਰੀਏ? ਸਾਰਾ ਪੰਜਾਬ ਡੁੱਬਦਾ।
ਅਸੀਂ ਦੋਨੋਂ ਜੀ ਹੈਂਡੀਕੈਪ।
ਸਾਰਾ ਪੰਜਾਬ ਤੁਹਾਡੇ ਨਾਲ ਹੈ।
ਸਾਡੇ ਚਾਚੇ ਤਾਇਆਂ ਨੂੰ, ਸਾਡੇ ਫਾਦਰ ਸਾਹਿਬ ਨੂੰ ਨਾਂ ਲੈ ਕੇ ਬੁਲਾਇਆ ਜਾਂਦਾ ਸੀ ਸਰਦਾਰ ਬਾਦਲ ਦੀ ਸਰਕਾਰ ਦੇ ਵਿੱਚ। ਵੱਡੇ ਬਾਬਾ ਜੀ ਨੂੰ, ਸ੍ਰੀ ਨਰਸੀ ਰਾਮ ਜੀ ਦਾ ਮੁੰਡਾ ਜੀ।
ਇਹ ਨਰਸੀ ਦਾ ਮੁੰਡਾ ਹੈਗਾ ਜੀ।
ਹਾਂਜੀ, ਤਹਿ ਦਿਲੋਂ ਧੰਨਵਾਦ।
ਸਰਕਾਰ ਦੇ ਵਿੱਚ, ਅਕਾਲੀ ਦਲ ਬਾਦਲ ਦੇ ਵਿੱਚ ਮਹਾਨ ਵਰਕਰ ਨੂੰ ਸਨਮਾਨ ਮਿਲਿਆ। ਹੋਰ ਕਿਸੇ ਵਰਕਰ ਕਿਸੇ ਵੀ ਸਰਕਾਰ ਦੇ ਵਿੱਚ ਕੋਈ ਸਨਮਾਨ ਨਹੀਂ ਮਿਲਦਾ। ਅਸੀਂ ਚਾਹੁੰਦੇ ਤੁਸੀਂ ਦੁਬਾਰਾ ਫੇਰ ਆਓ, ਸਾਡੀ ਇੱਜ਼ਤ ਬਣੇ, ਸਾਡੇ ਵਾਰਡ ਦੇ ਕੰਮ ਰੁਕੇ ਉਹ ਬਣਨ ਤੇ ਸਾਨੂੰ ਜੋ ਸਹੂਲਤਾਂ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ, ਸਾਨੂੰ ਉਹ ਮਿਲਣ। ਕਣਕ ਸਾਡੀ ਬੰਦ ਹੋ ਰਹੀ ਹੈ, ਰਾਸ਼ਨ ਕਾਰਡ ਸਾਡੇ ਕੱਟੇ ਜਾ ਰਹੇ ਹੈ, ਆਧਾਰ ਕਾਰਡ ਸਾਡੇ ਕੱਟੇ ਜਾ ਰਹੇ ਹੈ।
ਸਾਰੇ ਬੰਦ।
ਇਹਨਾਂ ਸਰਕਾਰਾਂ ਤੋਂ ਅਸੀਂ ਬਹੁਤ ਦੁਖੀ ਹੈ, ਇੰਨੇ ਦੁਖੀ ਹੈ ਕਿ ਹੁਣ ਫਾਹਾ ਖਾਣ ਨੂੰ ਜੀ ਕਰਦਾ ਹੈਗਾ।
ਸਰਦਾਰ ਬਨਵਾਰੀ ਜੀ।
ਅਕਾਲੀ ਦਲ ਬਾਦਲ ਜਿੰਦਾਬਾਦ। ਅਸੀਂ ਲੈ ਕੇ ਆਵਾਂਗੇ।
1,22,000 ਰੁਪਏ ਬਿੱਲ ਆਇਆ ਮੇਰੇ ਤੇ ਬਿਜਲੀ ਦਾ ਬਿੱਲ 1,22,000 ਰੁਪਏ ਜੀ। ਤੇ ਉਸ ਤੋਂ ਬਾਅਦ ਮੇਰੇ ਕੁੜੀ ਬਿਮਾਰ ਹੁੰਦੀ ਹੈ ਤੇ ਅਸੀਂ ਥੋੜੀ ਕੁੰਡੀ ਲਾ ਰਹੇ, ਚਲੋ ਕੁੰਡੀ ਮੇਰੀ ਹਰੇ ਵੇ। ਉਹਨਾਂ ਨੇ 1,69,000 ਰੁਪਏ ਜੁਰਮਾਨਾ ਪੈਤਾ, ਟੋਟਲ ਹੋ ਗਏ 3 ਲੱਖ ਜੀ। ਹਾਂਜੀ, ਗਰੀਬ ਅੱਜ ਬਹੁਤ ਤੰਗ ਹੋਏ ਪਏ ਜੀ, ਬਹੁਤ ਜ਼ਿਆਦਾ।
ਤੁਹਾਡੀ ਸਰਕਾਰ ਦੇ ਵਿੱਚ ਸਾਨੂੰ ਯੂਨਿਟਾਂ ਮਾਫ ਹੈਗੀਆਂ ਸੀ।
ਦੋਨੋਂ ਜੀ ਹੈਂਡੀਕੈਪ ਜੀ,
ਯਾਰ, ਆ ਦੁਖੀ ਕਰਤਾ। ਹੁਣ ਕੀ ਕਰੀਏ? ਸਾਰਾ ਪੰਜਾਬ ਡੋਬਤਾ ਇਹਨਾਂ ਨੇ।
ਅਸੀਂ ਦੋਨੋਂ ਜੀ ਹੈਂਡੀਕੈਪ।
ਸਾਡੇ ਚਾਚੇ ਤਾਇਆਂ ਨੂੰ, ਸਾਡੇ ਫਾਦਰ ਸਾਹਿਬ ਨੂੰ ਨਾਂ ਲੈ ਕੇ ਬੁਲਾਇਆ ਜਾਂਦਾ ਸੀ ਸਰਦਾਰ ਬਾਦਲ ਦੀ ਸਰਕਾਰ ਦੇ ਵਿੱਚ।
ਸਾਰਾ ਪੰਜਾਬ ਤੁਹਾਡੇ ਨਾਲ ਹੈ।
ਵੱਡੇ ਬਾਬਾ ਜੀ ਨੂੰ, ਸ੍ਰੀ ਨਰਸੀ ਰਾਮ ਜੀ ਦਾ ਮੁੰਡਾ ਜੀ।
ਇਹ ਨਰਸੀ ਦਾ ਮੁੰਡਾ ਹੈਗਾ ਜੀ।
ਹਾਂਜੀ, ਤਹਿ ਦਿਲੋਂ ਧੰਨਵਾਦ ਹੈ।